ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਸਰ।
ਬਹੁਤ ਸ਼ੁਕਰੀਆ ਜੀ।
ਤੇ ਇੱਕ ਬੜੇ ਡਿਫਰੈਂਟ ਜਿਹੇ ਮੁੱਦੇ ਦੇ ਉੱਤੇ ਫਿਲਮ ਲੈ ਕੇ ਆਏ ਹੋ। ਸਭ ਤੋਂ ਪਹਿਲਾਂ ਇਹੀ ਜਾਣਾਂਗੇ ਸਰ, ਕਿੱਦਾਂ ਦੀ ਫੀਲਿੰਗ ਆ?
ਅਸਲ 'ਚ ਜੀ ਅਸੀਂ ਤਾਂ ਆਰਟਿਸਟ ਹਾਂ। ਮੈਂ ਸਭ ਤੋਂ ਜ਼ਿਆਦਾ ਸਾਡੇ ਪ੍ਰੋਡਿਊਸਰ ਸਾਹਿਬਾਨ ਨੂੰ ਇਸ ਗੱਲ ਦਾ ਮੁਬਾਰਕਬਾਦ ਦੇਣੀ ਚਾਹੁੰਦਾ ਕਿ ਉਹਨਾਂ ਨੇ ਇੱਕ ਨਿਵੇਕਲਾ ਜਿਹਾ ਮੁੱਦਾ ਚੁੱਕਿਆ। ਐਕਟਰ ਹੋਣ ਦੇ ਨਾਤੇ ਕਈ ਸਾਲ ਹੋ ਗਏ ਨੇ ਸਾਨੂੰ ਕੰਮ ਕਰਦਿਆਂ ਨੂੰ ਔਰ ਅਲੱਗ-ਅਲੱਗ ਤਰ੍ਹਾਂ ਦੀਆਂ ਫਿਲਮਾਂ ਕਰਨ ਦਾ ਮੌਕਾ ਮਿਲਦਾ ਹੈ। ਇਸ ਵਾਰ ਇਹ ਕੁਝ ਨਵਾਂ ਸੀ, ਕਿਉਂਕਿ ਸਾਨੂੰ ਅਕਸਰ ਆਖਿਆ ਜਾਂਦਾ ਸੀ ਕਿ ਕੋਈ ਇਹੋ ਜਿਹਾ ਕੁਝ ਕਰਿਆ ਕਰੋ ਜਿਹਦੇ ਵਿੱਚ ਕੋਈ ਮੈਸੇਜ ਹੋਵੇ, ਕੋਈ ਨਵੀਂ ਕੋਈ ਤੁਸੀਂ ਸੇਧ ਦੇ ਸਕੋ ਕਿਸੇ ਨੂੰ, ਸਾਡੇ ਜ਼ਿਮੀਂਦਾਰੇ ਦੇ ਹਿਸਾਬ ਨਾਲ ਸਮਝ ਲਓ ਜਾਂ ਕੁਝ ਵੀ। ਤਾਂ ਇਸ ਵਾਰ ਸਾਡੇ ਪ੍ਰੋਡਿਊਸਰਾਂ ਨੇ ਇਸ ਤਰ੍ਹਾਂ ਦਾ ਸਬਜੈਕਟ ਚੁਣਿਆ। ਜਦ ਸਾਡੇ ਕੋਲੇ ਆਏ ਤਾਂ ਮੈਨੂੰ ਵੀ ਚੰਗਾ ਲੱਗਿਆ ਵੀ ਚਲੋ ਕੁਝ ਨਵਾਂ ਕਰਨ ਨੂੰ ਮਿਲ ਰਿਹਾ, ਤਾਂ ਅਸੀਂ ਕਬੂਲ ਕਰ ਲਈ ਉਹ ਗੱਲ। ਤੇ ਬਸ ਜੀ, ਇਹਨਾਂ ਨੂੰ ਮੁਬਾਰਕਾਂ ਔਰ ਬਾਕੀ ਵਾਹਿਗੁਰੂ ਜੋ ਕਰੂਗਾ ਚੰਗਾ ਹੀ ਹੋਊਗਾ।
ਅੱਛਾ ਸਰ, ਇੱਕ ਚੀਜ਼ ਕਹਾਂਗੇ ਕਿ ਗਿੱਲ ਸਾਹਿਬ,
ਗਿੱਲ ਸਾਹਿਬ ਨਾ, ਅਸੀਂ ਹਮੇਸ਼ਾ ਕਹਿੰਦੇ ਹੁੰਦੇ ਆ ਕਿ ਤੁਹਾਡੀ ਤੋਰ ਦੇ ਹਮੇਸ਼ਾ ਚਰਚੇ ਹੁੰਦੇ ਆ, ਪਰ ਇਸ ਫਿਲਮ ਦੇ ਵਿੱਚ ਜੋ ਤੁਸੀਂ ਭੂਮਿਕਾ ਨਿਭਾਈ ਹੈ, ਚਾਹੇ ਉਹ ਬੋਡੀ ਲੈਂਗੁਏਜ ਦੀ ਹੋਵੇ, ਬਿਲਕੁਲ ਅਲੱਗ ਸੀਗਾ, ਸਭ ਤੋਂ ਬੈਸਟ ਸੀਗਾ।
Thank you, thank you so much.
ਮਤਲਬ ਉਹ ਐਕਸਪੀਰੀਅੰਸ ਕਿਵੇਂ ਦਾ ਰਿਹਾ ਕਿ ਤੁਸੀਂ ਆਪਣੇ ਆਪ ਨੂੰ ਬਹੁਤ ਡਿਫਰੈਂਟ ਕੀਤਾ?
ਅਸਲ 'ਚ ਨਾ ਜੀ, ਇੱਕ ਐਕਟਰ ਹੋਣ ਦੇ ਨਾਤੇ ਆਪਾਂ ਅਬਜ਼ਰਵ ਕਰਦੇ ਹਾਂ, ਅਲੱਗ-ਅਲੱਗ ਤਰ੍ਹਾਂ ਦੇ ਕਰੈਕਟਰਸ ਨੂੰ ਵੇਖੀਦਾ ਹੈ। ਹਰ ਏਜ ਗਰੁੱਪ ਦੇ ਵਿੱਚ ਅਲੱਗ ਤਰ੍ਹਾਂ ਦਾ ਉਹਦੀ ਬਾਡੀ ਲੈਂਗੁਏਜ ਹੁੰਦੀ ਹੈ, ਤਾਂ ਉਹ ਥੋੜ੍ਹਾ ਤਜਰਬਾ ਵੀ ਹੋ ਜਾਂਦਾ ਹੈ। ਕੋਸ਼ਿਸ਼ ਕੀਤੀ ਹੈ ਵੀ ਜੇ ਇੱਕ 85 ਸਾਲ ਦਾ ਬੰਦਾ ਹੋਵੇ ਤਾਂ ਉਹਨੂੰ ਕਿਸ ਤਰ੍ਹਾਂ ਉਹਦੀ ਬਾਡੀ ਲੈਂਗੁਏਜ ਜਾਂ ਕਿਸ ਤਰ੍ਹਾਂ ਉਹਦੀ ਗੱਲਬਾਤ ਹੋਣੀ ਚਾਹੀਦੀ ਹੈ। ਤੇ ਜੇ ਤੁਹਾਨੂੰ ਚੰਗਾ ਲੱਗਿਆ ਤਾਂ ਫਿਰ ਸ਼ੁਕਰੀਆ ਤੁਹਾਡਾ, ਚੰਗਾ ਹੀ ਹੋਣਾ। ਔਰ ਫਿਰ ਮੇਰੇ ਨਾਲ ਟੀਮ ਵੇਖੋ, ਇਸ ਤਰ੍ਹਾਂ ਦੇ ਆਰਟਿਸਟ
ਕਾਮਯਾਬ ਹੋ ਭਾਜੀ, ਕਾਮਯਾਬ ਹੋ ਬਹੁਤ।
ਨਾਲ ਮਿਲ ਗਏ ਜੀ, ਹੋਰ ਕੀ ਚਾਹੀਦਾ ਹੈ? ਸਾਡੇ ਪੂਨਮ ਜੀ ਨੇ ਬਹੁਤ ਅੱਛਾ ਕੰਮ ਕੀਤਾ, ਸਰਬਜੀਤ ਚੀਮਾ ਸਾਹਿਬ ਬਹੁਤ ਹੀ ਅੱਛੇ ਆਰਟਿਸਟ ਨੇ, ਬਹੁਤ ਅੱਛੇ ਇਨਸਾਨ ਨੇ। ਸਾਰੀ ਟੀਮ ਦੇ ਨਾਲ ਸਾਰੇ ਚੰਗੇ ਕੰਮ ਕਰ ਜਾਂਦੇ ਆ। ਸਾਡੀਆਂ ਲੜਕੀਆਂ, ਇਹਨਾਂ ਨੇ ਵੇਖੋ ਕਿੰਨਾ ਵਧੀਆ ਕੰਮ ਕੀਤਾ। ਸਾਡੀ ਹੀਰੋਇਨ ਔਰ ਦੋਵੇਂ ਕੁੜੀਆਂ ਨੇ ਕਮਾਲਾਂ ਕੀਤੀਆਂ। ਤੇ ਚਲੋ ਰਲ ਮਿਲ ਕੇ ਹੁੰਦਾ ਹੈ। ਇਹਨਾਂ ਦਾ ਨਵਾਂ ਉਪਰਾਲਾ ਸੀ ਔਰ ਚੰਗੀ ਨੇਕ ਨੀਤੀ ਨਾਲ ਇੱਕ ਨਵਾਂ ਸਬਜੈਕਟ ਲੈ ਕੇ ਆਏ ਹੈ। ਤੇ ਸਾਰਿਆਂ ਨੂੰ ਮੁਬਾਰਕਾਂ ਵੀ ਔਰ ਅਰਦਾਸ ਵੀ ਹੈ ਕਿ ਇਹ ਇਹਨਾਂ ਨੂੰ ਵਾਹਿਗੁਰੂ ਹੋਰ ਸਮਰੱਥਾ ਬਖਸ਼ਣ ਕਿ ਅਗਲੇ ਸਮੇਂ ਵਿੱਚ ਹੋਰ ਕੰਮ ਕਰ ਸਕਣ, ਕਿਉਂਕਿ ਜਦ ਵੀ ਕੋਈ ਨਵਾਂ ਪ੍ਰੋਡਿਊਸਰ ਆਉਂਦਾ ਹੈ ਤਾਂ ਸਾਡੇ ਲਈ ਬੜੀ ਖੁਸ਼ੀ ਦੀ ਗੱਲ ਹੈ, ਕਿਉਂਕਿ ਆਰਟਿਸਟਾਂ ਨੂੰ ਵੱਧ ਤੋਂ ਵੱਧ ਕੰਮ ਤਾਂ ਹੀ ਮਿਲ ਸਕਦਾ ਕਿ ਚੰਗੇ ਇਨਵੈਸਟ ਕਰਨ ਵਾਲੇ ਲੋਕ ਆਉਣ ਮੈਦਾਨ 'ਚ। ਤੇ ਮੈਂ ਬੁੱਟਰ ਸਾਹਿਬ ਨੂੰ, ਹੈਰੀ ਜੀ ਨੂੰ, ਇਹਨਾਂ ਸਾਰਿਆਂ ਨੂੰ ਮੁਬਾਰਕਬਾਦ ਵੀ ਦਿੰਦਾ ਔਰ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਇਹਨਾਂ ਨੂੰ ਹੋਰ ਸਮਰੱਥਾ ਬਖਸ਼ਣ ਔਰ ਹੋਰ ਸ਼ਕਤੀ ਬਖਸ਼ਣ ਤਾਂ ਕਿ ਹੋਰ ਵੱਧ ਚੜ੍ਹ ਕੇ ਨਵੀਆਂ ਫਿਲਮਾਂ ਕਰ ਸਕਣ।
ਤੁਸੀਂ ਕੀ ਮਹਿਸੂਸ ਕਰਦੇ ਹੋ ਕਿ ਅਸੀਂ ਕਿੰਨੇ ਟਾਈਮ ਤੋਂ ਸਾਡੀ ਲੜਾਈ ਚੱਲਦੀ ਹੈ ਕਿ ਸਾਡੇ ਫਸਲਾਂ ਦੀ, ਸਾਡੇ ਹੱਕਾਂ ਦੀ, ਜੇ ਪਿੰਡੋਂ ਪਿੰਡੀ ਜਾ ਕੇ ਕਿਤੇ ਇਹ ਸੁਨੇਹਾ ਦਿੱਤਾ ਜਾਵੇ ਕਿ ਅਸੀਂ ਆਪਣੀਆਂ ਫਸਲਾਂ ਨੂੰ ਏਦਾਂ ਵੀ ਵੇਚ ਸਕਦੇ ਹਾਂ, ਤੇ ਮੈਨੂੰ ਲੱਗਦਾ ਕਿ ਬਹੁਤ ਚੰਗਾ ਹੋਵੇਗਾ।
ਹਾਂਜੀ, ਅਸਲ 'ਚ ਤਾਂ ਉਹ ਅਲੱਗ ਇੱਕ ਗੱਲ ਹੈ, ਲੇਕਿਨ ਉਹਨੂੰ ਫਿਲਮ ਦੇ ਵਿੱਚ ਇੱਕ ਗੁੰਦਿਆ ਗਿਆ, ਇੱਕ ਨਵੀਂ ਗੱਲ ਨੂੰ, ਉਸ ਚੀਜ਼ ਨੂੰ, ਉਸ ਮੁੱਦੇ ਨੂੰ ਲੈ ਕੇ ਆਏ ਹੈ। ਤੇ ਫਿਲਹਾਲ ਤਾਂ ਆਪਾਂ ਫਿਲਮ ਬਾਰੇ ਗੱਲ ਕਰ ਸਕਦੇ ਹਾਂ, ਤੇ ਬਾਕੀ ਜਿਹੜੇ ਕਿਸਾਨੀ ਮੁੱਦੇ ਤਾਂ ਅਲੱਗ ਢੰਗ ਨਾਲ ਗੱਲ ਕਰਨੀ ਪੈਂਦੀ ਹੈ, ਤੇ ਪਰ ਉਸ ਚੀਜ਼ ਨੂੰ ਫਿਲਮ ਦੇ ਵਿੱਚ ਇੱਕ ਥੋੜ੍ਹੇ ਸਮੇਂ ਦੇ ਵਿੱਚ ਇੱਕ ਸੁਨੇਹਾ ਦੇਣਾ ਵੱਡੀ ਗੱਲ ਹੁੰਦੀ ਹੈ।
ਸੋਹੀ ਸਾਹਿਬ, ਤੁਸੀਂ ਕੀ ਮਹਿਸੂਸ ਕਰਦੇ ਹੋ?
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਚੰਡੀਗੜ੍ਹ ਦੀ ਪ੍ਰੈਸ ਦਾ, ਮੋਹਾਲੀ ਦੀ ਪ੍ਰੈਸ ਦਾ। ਤੁਸੀਂ ਐਡੇ ਕੋਈ ਜਿਹੜਾ ਫਿਲਮ ਦਾ ਲੱਗਦਾ ਹੁੰਦਾ ਦੇਖਣ ਨੂੰ ਡਰਾਮਾ ਵੱਡਾ, ਉਹ ਕੁਛ ਨਹੀਂ ਸੀ, ਉਹਦੇ ਬਾਵਜੂਦ ਵੀ ਤੁਸੀਂ ਇੰਨੇ ਜਾਣੇ ਸਾਡੇ ਸਾਹਮਣੇ ਖੜ੍ਹੇ ਹੋ, ਇਹ ਸਾਡਾ ਸੁਨੇਹਾ ਲੋਕਾਂ ਤੱਕ ਪਹੁੰਚਾਉਣ ਵਾਸਤੇ, ਉਹਦੇ ਵਾਸਤੇ ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਫਿਲਮ ਤੁਸੀਂ ਦੇਖ ਹੀ ਲਈ ਹੈ ਤੇ ਪੰਜਾਬੀ ਸਿਨੇਮੇ 'ਚ ਜਿਹੜਾ ਇੱਕ ਚੇਂਜ ਆ ਰਹੀ ਹੈ ਨਾ, ਇਹ ਵੀ ਬਹੁਤ ਵੱਡਾ ਹਿੱਸਾ ਹੈ ਫਿਲਮ ਦੀ ਉਸ ਚੇਂਜ ਦਾ। ਪੰਜਾਬੀ ਜਾਗ ਰਹੇ ਨੇ, ਸਿਨੇਮਾ ਵੀ ਜਾਗ ਰਿਹਾ ਹੈ, ਐਕਸਪੈਰੀਮੈਂਟ ਹੋ ਰਹੇ ਨੇ, ਨਵੀਆਂ ਨਵੀਆਂ ਫਿਲਮਾਂ ਬਣ ਰਹੀਆਂ ਨੇ ਜਿਹੜੀਆਂ ਸਾਡੇ ਵਾਸਤੇ ਲਾਹੇਵੰਦ ਨੇ, ਸਾਨੂੰ ਜ਼ਰੂਰੀ ਹੈ, ਇਹੋ ਜਿਹਾ ਸਿਨੇਮਾ ਵੀ ਜ਼ਰੂਰੀ ਹੈ ਸਾਨੂੰ। ਸੋ ਮੈਂ ਧੰਨਵਾਦ ਕਰਦਾ, ਹੈਰੀ ਬਰਾੜ ਸਾਹਿਬ ਖੜ੍ਹੇ ਨੇ ਔਰ ਬੁੱਟਰ ਸਾਹਿਬ ਸਾਡੇ ਰਾਈਟਰ ਡਾਇਰੈਕਟਰ, ਆ ਜਾਓ ਆ ਜਾਓ ਆ ਜਾਓ ਆ ਜਾਓ, ਸਾਡੇ ਰਾਈਟਰ ਡਾਇਰੈਕਟਰ ਸਨੀ ਬਨਿੰਗ ਭਾਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਹਾਂ, ਸਣੀ, ਇਹ ਸਾਡਾ ਡਾਇਰੈਕਟਰ ਸਣੀ, ਇਹਨਾਂ ਦੀ ਮਿਹਨਤ ਨਾਲ ਬਣੀ ਹੈ ਫਿਲਮ।
ਐਡਾ ਸੋਹਣਾ ਸਬਜੈਕਟ ਲਿਖਿਆ, ਐਡੀ ਇੰਨੀ ਸੋਹਣੀ ਡਾਇਰੈਕਸ਼ਨ ਦਿੱਤੀ ਹੈ ਔਰ ਐਡਾ ਮੁੱਦਾ ਉਹ ਬੜੀ ਬਰੀਕੀ ਨਾਲ ਸਾਂਭਿਆ। ਔਖਾ ਔਖਾ ਸਬਜੈਕਟ ਹੈ, ਗੱਲ ਕਰਨੀ ਔਖੀ ਹੈ, ਪਰ ਇਹਨਾਂ ਨੇ ਬਹੁਤ ਸੋਹਣੇ ਤਰੀਕੇ ਨਾਲ ਗੱਲ ਕਹੀ ਹੈ। ਸਾਡਾ ਐਕਟਰਾਂ ਨੇ ਤਾਂ ਇਹਨਾਂ ਦੀਆਂ ਲਿਖੀਆਂ ਹੋਈਆਂ ਲਾਈਨਾਂ ਬੋਲ ਕੇ, ਹਾਂ ਉਹ ਕਿਸ ਖੂਬਸੂਰਤੀ ਨਾਲ ਬੋਲਦੇ ਆ ਉਹ ਐਕਟਰ ਤੇ ਡਿਪੈਂਡ ਕਰਦਾ ਹੁੰਦਾ। ਮੈਨੂੰ ਸਭ ਤੋਂ ਐਕਟਰਾਂ ਦੇ ਵਿੱਚੋਂ ਸਾਡੇ ਚੋਂ ਗੁੱਗੂ ਭਾਜੀ ਇਹ ਮੁਬਾਰਕ ਦੇ ਬਹੁਤ ਮੁਬਾਰਕ ਦੇ ਹੱਕਦਾਰ ਨੇ। ਐਡਾ ਸੋਹਣਾ ਕਰੈਕਟਰ ਕਿੰਨੇ ਠੰਮੇ ਨਾਲ ਖੇਡਿਆ ਇਹਨਾਂ ਨੇ, ਬਹੁਤ ਬਹੁਤ ਧੰਨਵਾਦ ਗੁੱਗੂ ਭਾਜੀ ਦਾ।
Thank you ਭਾਜੀ, thank you ਭਾਜੀ, thank you.
ਸੋਹੀ ਸਾਹਿਬ, ਇਸ ਵਾਰੀ ਤਰੱਕੀ ਹੋ ਗਈ, ਇਸ ਵਾਰੀ ਐਮਐਲਏ ਬਣ ਗਏ, ਅਗਲੀ ਫਿਲਮ ਪੀ
ਸੀਐਮ। ਨਹੀਂ ਨਹੀਂ, ਉਹਦੇ ਨਾਲ ਆਪਣਾ ਕੋਈ ਵਾਸਤਾ ਨਹੀਂ, ਸਿਆਸਤ ਦੇ ਵਿੱਚ ਤਾਂ ਆਪਣਾ ਕੋਈ ਲੈਣ ਦੇਣ ਨਹੀਂ। ਹਾਂ, ਇਹ ਕਰੈਕਟਰ ਖੇਡਣਾ ਅਲੱਗ ਚੀਜ਼ ਹੈ। ਕਰੈਕਟਰ ਹਰ ਫਿਲਮ 'ਚ ਮੈਂ ਅਲੱਗ-ਅਲੱਗ ਕਰੈਕਟਰ ਖੇਡਦਾ, ਤੇ ਇਹਦਾ ਮਤਲਬ ਇਹ ਥੋੜ੍ਹੀ ਕਿ ਮੈਂ ਉਹ ਕਰੈਕਟਰ ਬਣਨਾ।
ਵੈਸੇ ਮਹਿਸੂਸ ਕਿਵੇਂ ਦਾ ਕਰ ਰਹੇ ਹੋ? ਪਹਿਲਾਂ ਪੁਲਿਸ ਅਫਸਰ ਹੁੰਦੇ ਸੀ, ਇਸ ਵਾਰੀ ਐਮਐਲਏ ਦਾ ਰੋਲ ਅਦਾ ਕੀਤਾ।
ਇੱਕ ਵਧੀਆ ਰੋਲ ਮਿਲਿਆ ਔਰ ਇਹਨਾਂ ਨੇ ਨਿਭਾਇਆ।
ਰੋਲ ਬਹੁਤ ਵਧੀਆ ਸੀ। ਰੋਲ ਖੇਡਣ ਦਾ ਮੈਨੂੰ ਆਨੰਦ ਆਇਆ। ਬੇਸ਼ੱਕ ਨੈਗੇਟਿਵ ਰੋਲ ਹੋਵੇ, ਜੋ ਮਰਜ਼ੀ ਹੋਵੇ, ਉਹ ਤੁਸੀਂ ਪੂਰੇ ਖੁੱਲ੍ਹ ਕੇ ਖੇਡਣਾ ਹੁੰਦਾ ਹੈ। ਇਹ ਫਰਜ਼ ਹੈ ਐਕਟਰ ਦਾ। ਉਹਦੇ ਨਾਲ ਇਹ ਨਹੀਂ ਕਿ ਮੈਨੂੰ ਕੋਈ ਅਲੱਗ ਕੁਝ ਡਿਫਰੈਂਟ ਹੋ ਗਿਆ। ਮੈਂ ਆਲਰੇਡੀ ਬਹੁਤ ਪਹਿਲਾਂ ਵੀ ਕਰ ਚੁੱਕਿਆ ਇਹੋ ਜਿਹੇ ਰੋਲ, ਨੈਗੇਟਿਵ ਰੋਲ, ਪਰ ਇਹ ਇੱਕ ਮੈਸੇਜ ਵਾਸਤੇ ਕੀਤਾ ਤਾਂ ਉਹ ਮੇਰੇ ਵਾਸਤੇ ਫਖਰ ਦੀ ਗੱਲ ਹੈ। ਸੋਹਣਾ ਫਿਲਮ ਦੇ ਵਿੱਚ ਮੈਸੇਜ ਬਹੁਤ ਸੋਹਣਾ ਹੈ ਔਰ ਇਹ ਮੈਸੇਜ ਪੰਜਾਬੀ ਲੋਕਾਂ ਤੱਕ ਪਹੁੰਚ ਜਾਵੇ ਨਾ, ਜਿਹੜੇ ਸਾਡੇ, ਮੈਂ ਵੀ ਜੱਟਾਂ ਦਾ ਪੁੱਤ ਹਾਂ, ਇੱਧਰ ਵੀ ਜੱਟ ਖੜੇ ਨੇ, ਸਾਡੀ ਗਰਦਨ ਜਿਹੜਾ।